ஜனூரிய ਚੱਲ ਆਖਣਾ ਰੀਤੀਆ ਯਾਰ ਬਾਹ ਇਨਾ ਇਨਾ ਬੂਟੇ ਮੋਟੇ ਆਖਣਾ ਦੇ ਵਿੱਚ ਕੀ ਆ ਹਾਂ ਬੂਟੇ ਮੋਟੇ ਚੱਲ ਸਟੋਰ ਕੇ ਬਣਾਣਾ ਚੱਲ ਪੁੱਤ ਕਰੇ ਹਾਂ ਇਹ ਨਾ ਯਾਰ ਕੁੜੀ ਆ ਛੋਟੀ ਉਹਦਾਂ ਕਰ ਨਹੀਂ ਮੰਨਦੀ ਆ ਚੱਲ ਇਹ ਆਪਾਂ ਆਪਣਾ ਫਦੇ ਦੇ ਰਸਤੇ ਕਿਹੜਿਆ ਘੁੰਮਦਾ ਬੂਟੇ ਆ ਮੋਛ ਦਿੰਦਾ ਉਹ ਯਾਰ ਆਇਆ ਹੋ ਰਹੀ ਨਹੀਂ ਰਕੀ ਆ ਕਾ ਨਾ ਕੁੜੀ ਹੋਂ ਤਾਂ ਉਹ ਵੀ ਇੱਥੇ ਭੇਦ ਪਾ ਗਿਆ ਐ ਤੁਰਿਆ ਫਿਰਦਾ ਕਿਧਰੇ ਨਹੀਂ ਜਾਂਦਾ ਉਹਦੇ ਵੜ ਜਾਂਦਾ ਆਈ ਦੂ ਲੈ ਚੱਲ ਜਗ ਨੂੰ ਕਰੇ ਆ ਜਾ ਚੱਲ ਪੁੱਤ ਚੱਲ ਚੱਲ ਆਹ ਮੇਰਾ ਕਿਹਾ ਜਗਨੂ ਆਹ ਤੇਰੀਆਂ ਤਰੀਕੇ ਇਹਨੂੰ ਵੀ ਮਰਜ਼ੀ ਫੜ ਕੇ ਸਾਡਾ ਫਤਾਂ ਦਾ ਵੀ ਮੈਂ ਧਾਰਾਂ ਸਿੱਖਣੀਆਂ ਧਾਰਾਂ ਸਿੱਖੇਗਾ ਓਏ ਔ ਤੇਰੇ ਧੰ ਚ ਹੈ ਕਿਵੇਂ ਗਣ ਗਣ ਬਈ ਸਾਡੀ ਗਣਗਣ ਕੀ ਕਰਦੀ ਸੀ ਤੇ ਸਾਡੀ پری ਸਾਡੀ ਪਰੀ ਕੀ ਕਰਦੀ ਆ ਪਰੀ ਪਰੀ ਨੂੰ ਦੁੱਧ ਪਿਆਇਆ ਸੀ ਕਿ ਨਹੀਂ ਪਿਆ ਅੱਜ ਚਲ ਤੜਕੇ ਵੀ ਆਇਆ 1 ਲੀਟਰ ਜਾਂ ਪਿਆਇਆ ਸੀ ਬਸ ਐਨੇ ਨਾਲ ਭਲਜੀ ਨਹੀਂ ਆਉਂਦੀ ਬਾਜੇ ਸ਼ਰਾਉਣਾ ਹੋਵੇ ਉਹ ਤਾਂ ਆਈ ਕਰੇ ਉਹ ਨਾ ਚਾਹ ਮੱਜ ਚੋਨਾ ਗਾਂ ਚ ਹੋਣੀ ਆ ਗਾਂ ਪੂਜਾ ਐਮ ਐਸ ਪੂਜਾ ਉਹ ਕਿੱਦਾਂ ਐਮ ਐਸ ਪੂਜਾ ਕੀ ਕਰਦੀ ਐ ਖਨਾਪ ਫਨੀ ਅੱਜ ਬਾਈ ਨੰਨੂ ਦੀ ਕੱਢਾਂਗੇ ਆਪਾਂ ਧਾਰ ਆਪਾਂ ਵੀ ਸਿੱਖ ਰਹੇ ਆਂ ਧਾਰ ਮੇਰੀ ਮੰਮੀ ਨੂੰ ਹੋ ਜਾਂਦਾ ਔਖਾ ਇਹਨੂੰ ਮੈਂ ਕਿਹਾ ਮੈਨੂੰ ਸਿਖਾ ਤੂੰ ਦੋਆਂ ਦੀਆਂ ਮੈਂ ਕਿਹਾ ਮੈਂ ਕੱਢ ਦਿਆ ਕਰੂੰਗਾ ਤੇ ਦੋਆਂ ਦੀਆਂ ਤੂੰ ਕੱਢ ਲਿਆ ਕਰੀ ਇੰਨੇ ਨਾਲ ਨਾਲ ਇਹਨੂੰ ਸਾਰਾ ਹੋ ਜਾਊਗਾ ਵੇਹਣੇ ਆ ਲਾ ਕੇ ਜੋੜ ਅੱਗੇ ਤਾਂ ਕਈ ਵਾਰੀ ਬਹਿ ਬਹਿ ਕੇ ਵੇਖਿਆ ਹੁਣ ਆਇਆ ਕਿ ਪੂਰਾ ਪਟੱcka ਵੇਹਣੇ ਆ ਜੇ ਸਿੱਖ ਗਏ ਵੱਲ ਤਾਂ ਸਾਨੂੰ ਵੀਡੀਓ ਕੋਈ ਪਾਵਾਂਗੇ ਜਿੱਦੇ ਪੂਰੀ ਧਾਰ ਕੱਢੀ ਸਾਰੀ ਤੜਕੇ ਵੀ ਬੈਠੇ ਸੀਗੇ ਹੁਣ ਵੀ ਵੇਣੇ ਆ ਪਚੱਕਾ ਜੇ ਬਣ ਗਿਆ ਕੰਮ ਤਾਂ ਸਾਰੇ ਵੀਰਾਂ ਦਾ ਧੰਨਵਾਦ ਲੈ ਲਓ ਕਰਦਿਆ ਕਰੋ ਵੀਡੀਓ ਸ਼ੇਅਰ ਕਰਦਿਆ ਕਰੋ ਜਿਹੜੇ ਨਵੇਂ ਵੀਰ ਆਉਂਦੇ ਆ ਸਬਸਕ੍ਰਾਈਬ ਕਰ ਲਿਆ ਕਰੋ ਆਇਆ ਕਰਮਾਤਾ ਪਾ ਦੇ ਜੂੜ-ਜਾੜ ਕੱਡੂ ਤੇਰਾ ਪੁੱਤ ਆਈ ਧਾਰ ਗਾਂ ਦੀ ਨੰਨੂ ਦੀ ਇਹ ਆਪਣੀ ਨੰਨੂ ਆ ਬਈ ਬਹੁਤ ਸਿਆਣੀ ਬੈੜਾ